ਕਿ ਪੁੱਤ ਮੇਰੇ ਕੋ ਤੇ ਕਿਰਾਏ ਜੋ ਕੇ ਪੈ ਨਹੀਂ ਤੇ ਮੈਂ ਦਵਾਈ ਕਿ ਤਰ੍ਹਾਂ ਲਵਾ ਕੱਲਾ ਕੱਲਾ ਮੇਰਾ ਪੁੱਤ ਕਮਾਉਣ ਵਾਲਾ ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲੈ ਆਈ ਆ ਤੁਸੀਂ ਦਵਾਈਆਂ ਵਾਲੇ ਕੋਲ ਗਏ ਕੀ ਕਹਿੰਦਾ ਫਿਰ ਇਹ ਆਂਦਾ ਵੀ ਦਵਾਈਆਂ ਨਹੀਂ ਕਿ ਸਾਡੇ ਕੋਲ ਬਜਾਰੋ ਲਾਓ ਇਹ ਕਿਸੇ ਦੁਕਾਨ ਦਾ ਨਾਮ ਦੱਸੇ ਜਿਹਨਾਂ ਨੂੰ ਤੁਹਾਨੂੰ ਨੰਬਰ ਆਸ ਬਾਹਰ ਆਂਦੀ ਦੁਕਾਨੇ ਬੰਦ ਹੁੰਦੇ ਨੇ 10 ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦਿੰਦੇ ਦੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਬਾਹਰ ਰਾਜ ਮੈਡੀਕਲ ਸਟੋਰ ਆ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ ਪਰ ਸਰਕਾਰ ਦੇ ਕਹਿੰਦੇ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅੱਜਕੱਲ੍ਹ ਅਸਰ ਬਰੀ ਬਣਾ ਕੋਈ ਫ੍ਰੀ ਦਵਾਈ ਨਹੀਂ ਆਹ ਫ੍ਰੀ ਦਵਾਈ ਚੱਲਦੀ ਪਰ ਉਹ ਕਹਿੰਦੇ ਕਸਟਮ ਦਵਾਈ ਖਤਮ ਹੋਈ ਪਈ ਹੈ ਉਹ ਆ ਗਈ ਹੈ ਮੈਡੀਸਨ ਠੀਕ ਹੈ ਅੱਜ ਮੈਡੀਸਨ ਆ ਗਈ ਹੈ ਸਾਡੇ ਕੋਲ ਹੁਣੇ ਆ ਰਿਹਾ ਮੈਨੂੰ ਹੁਣੇ ਫੋਨ ਆਇਆ ਤੇ ਅਸੀਂ ਸਾਰਿਆਂ ਨੂੰ ਮੈਡੀਸਿਨ ਦੇ ਦਿੰਦੇ ਹਾਂ ਕੋਈ ਸਟੇਟ ਤੋਂ ਵੀ ਆ ਰਹੀ ਹੈ। ਰਾਜ ਮੈਡੀਕਲ ਸਟੋਰ ਆ ਸਾਰਿਆਂ ਨੂੰ ਉੱਥੇ ਭੇਜਦੇ ਨੇ ਦਵਾਈਆਂ ਲੈਣ ਵਾਸਤੇ। ਨਹੀਂ ਉਹ ਦੇਖੋ ਉਸ ਚਾ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਦ ਭੇਜਦਾ ਹੈ। ਨਾ ਹੀ ਅਸੀਂ ਭੇਜਦੇ ਹਾਂ ਕਿ ਟੀਵੀ ਹਸਪਤਾਲ ਵੀ ਇੱਥੇ ਹੈ। ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ। ਦੱਸੋ ਤੇ ਕੀ ਨਾਮ ਆਤਾ ਜੀ? ਮਿੰਦਰ ਕੌਰ ਜੀ। ਕਿੱਥੋਂ ਆਏ? ਪਿੰਡ ਮੰਡੇਆਲੇ ਤੋਂ। ਹਾਂ ਕੀ ਗੱਲ ਬਾਤ ਤੁਸੀਂ ਰੋ ਰਹੇ ਸੀ ਤੇ ਜਦ ਟੀਵੀ ਹਸਪਤਾਲ ਆ। ਹਾਂ ਟੀਵੀ ਰੋਰ ਪੇੋਂ ਤੋਂ ਦਵਾਈ ਨਹੀਂ ਤੁਸੀਂ ਬਜ਼ਾਰੋਂ ਲਾਓ ਤੇ ਪੁੱਤ ਮੇਰੇ ਕੋ ਤੇ ਕਿਰਾਏ ਜੋ ਕੇ ਪੈਸੇ ਨਹੀਂ ਤਾਂ ਮੈਂ ਦਵਾਈ ਕਿੱਤਰਨ ਲਾਵਾਂ। ਕੱਲਾ ਕੱਲਾ ਮੇਰਾ ਪੁੱਤ ਕਮਾਉਣ ਵਾਲਾ ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲੈ ਆਈਆਂ ਤੇ ਮੇਰੇ ਕੋਲ ਪੈਸਾ 100 ਰੁਪਇਆ ਕਿਰਾਏ ਜੋ ਗਿਆ ਹੁਣ ਮੈਂ ਦਵਾਈ ਕਰਾਏ ਜੋ ਕਿ ਪੈ ਕਿਥੋਂ ਨਾ ਮੈਨੂੰ ਪੈਸੇ ਦੇ ਦੋ ਤੇ ਮੈਂ ਦਵਾਈ ਲੈ ਜਾਨੀ ਕਿੰਨਾ ਚਿਰ ਹੋਗਾ ਤੁਹਾਡਾ ਇਲਾਜ ਇਹ ਮੇਰਾ ਹੋ ਗਿਆ ਦੋ ਕੱਪ ਤੇ ਜਾ ਪਹਿਲਾਂ ਵੀ ਦਵਾਈ ਕਈ ਵਾਰ ਲੈ ਕੇ ਗਿਆ ਨਾ ਖੜੀਆਂ ਹੋਵੇ ਦਵਾਈ ਮੇਰੇ ਕੋਲ ਪਹਿਲਾਂ ਅੰਦਰੋਂ ਮਿਲਦੀ ਜਾਂ ਬਾਹਰੋਂ ਮੈਂ ਅੰਦਰੋਂ ਵੀ ਦਿੱਤੀ ਐਨਾ ਮੁੱਲ ਬਾਹਰੋਂ ਵੀ ਦਿੱਤੀ ਮੁੱਲ ਅੰਦਰੋਂ ਮੁੱਲੋਂ ਮਿਲਦੀ ਆ ਹਾਂ ਅੰਦਰ ਨਹੀਂ ਬਾਹਰੋਂ ਅੱਛਾ ਕੀ ਕਹਿੰਦੇ ਬਾਹਰੋਂ ਲੈ ਲਓ ਹਾਂ ਹੁਣ ਹੀ ਕਹਿੰਦੇ ਬਾਹਰੋਂ ਜਲਦੀ ਲੈਖ ਦੇਣੇ ਬਾਹਰੋਂ ਲੈ ਲਓ ਕਿ ਭਾਈ ਡਾਕਟਰ ਨੇ ਪੰਗਿਆ ਉਹ ਇੱਜਾ ਵੀ ਮੋਟਾ ਜਿਹਾ ਉਹਦਾ ਹੀ ਤੇ ਕਿ ਤੁਸੀਂ ਦਵਾਈਆਂ ਵਾਲੇ ਕੋਲ ਗਏ ਕੀ ਕਹਿੰਦਾ ਫਿਰ ਆਪਾਂ ਇਹ ਆਂਦਾ ਵੀ ਦਵਾਈ ਹੈ ਨਹੀਂ ਕਿ ਸਾਡੇ ਕੋਲ ਬਾਜ਼ਾਰੋਂ ਲਾਓ ਤੇ ਕਿਸੇ ਦੇ ਦੁਕਾਨ ਦਾ ਨਾਮ ਦੱਸਿਆ ਜਿਹਨਾਂ ਨੇ ਤੁਹਾਨੂੰ ਨੰਬਰ ਬਾਹਰ ਆਂਦੇ ਦੀ ਦੁਕਾਨ ਹੈ ਗੰਦ ਹੋ ਤੈਨਾ ਅੱਛਾ ਜੀ ਨਾਂ ਦੁਕਾਨ ਦੇ ਤੁਹਾਨੂੰ ਪਹਿਲਾਂ ਨਾਂ ਨਹੀਂ ਦੱਸਿਆ ਕੀ ਕਹਿੰਦੇ ਕਿਹੜੀ ਦੁਕਾਨ ਤੋਂ ਲੈ ਲਓ ਨਾਂ ਨਹੀਂ ਦੱਸਿਆ ਉਹ ਦੱਸਿਆ ਵੀ ਦੁਆ ਬਾਹਰ ਦੁਕਾਨਾਂ ਨੇ ਜਾ ਕੇ ਮਾਤਾ ਪਰਚੀ ਦਿੱਤੀ ਕੋਈ ਤੁਹਾਨੂੰ ਨਾਂ ਪਰਚੀ ਕੋਈ ਨਹੀਂ ਦਿੱਤੀ ਤੁਹਾਨੂੰ ਲੱਗਦਾ ਕਿ ਨਾਲੇ ਮੇਲੇ ਭੁਗਦੇ ਹੋ ਤੇ ਹੈਗੀ ਆ ਆ ਪਾਉ ਹੁੰਦੀ ਹੈ ਵਰਕਅਪ ਖਾ ਲਓ ਤੇ ਦਵਾਈ ਲੈ ਲਓ ਜਾ ਕੇ ਤੁਹਾਨੂੰ ਲੱਗਦਾ ਕਿ ਕਹਿੰਦੇ ਸਰ ਇੱਥੇ ਦਵਾਈਆਂ ਖਤਮ ਹੋਈਆਂ ਨੇ ਹਾਂ ਦਵਾਈਆਂ ਅੰਦਰ ਪਿੱਛੋਂ ਨਹੀਂ ਆਉਣ ਦੇਣਾ ਇੰਨੀ ਹੋਰਾਂ ਨੂੰ ਦਵਾਈ ਦਿੰਦੇ ਨੇ ਕਿਸੇ ਕਈਆਂ ਨੂੰ ਦੇਣ ਦੇ ਤਿੰਨ ਚੌ ਮੁੰਡੇ ਨੂੰ ਦੇ ਦਿੱਤੀ ਆ ਅੱਛਾ ਜਾਣ ਪਛਾਣ ਵਾਲਿਆਂ ਨੂੰ ਦਿੰਦੇ ਨੇ ਹਾਂ ਹਾਂ ਸਾਨੂੰ ਇੱਥੇ ਤਰਲੇ ਲੈਣ ਦਾ ਗਰੀਬਾਂ ਦੀ ਕੋਈ ਹੈਲਪ ਨਹੀਂ ਕਰਦਾ ਨਹੀਂ ਕੋਈ ਨਲਪਰ ਕਰਦਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ ਤੁਹਾਡੇ ਬੱਚੇ ਜਿੰਦੇ ਨੇ ਜਾਨ ਕੋਈ ਕੁਛ ਆਣ ਲਿਆ ਜਾਂ ਸਾਨੂੰ ਟੀਕਾ ਲਵਾਜੋ ਬਣ ਕੇ ਕਿਉਂ ਬੱਚੇ ਸਭ ਦੁਖੀ ਹੋਏ ਆ ਤੇ ਮੈਂ ਵੀ ਦੁਖੀ ਹੋਈ ਆ ਉਸ ਤੋਂ ਪਹਿਲੇ ਵੀ ਤੁਹਾਨੂੰ ਜਾਨਾ ਖੱਜੇ ਖਰਾਬੀ ਕੀਤੀ ਕਿ ਅੱਜ ਨਹੀਂ ਨਹੀਂ ਅੱਜ ਹੀ ਕੀਤੀ ਉਹ ਦਿਨ ਮੈਂ ਦੇਤੀ ਹਾਂ ਉਹ ਦਿਨ ਟੈਸਟ ਵੀ ਕਰਾਇਆ ਸੀ ਛੁੱਕਦਾ ਵੀ ਤੈਨੂੰ ਇਹ ਕੀ ਮਾਤਾ ਮਨਾਂ ਕਰਨਾ ਤੇ ਖੱਜੇ ਖਰਾਬੀ ਕੀਤੀ ਅੱਜ ਕੀਤੀ ਅੱਜ ਹੁੰਦੀ ਹੈ ਕਿ ਨਹੀਂ ਦਵਾਈ ਨਹੀਂ ਹੈਗੀ ਹੁਣ ਤੁਸੀਂ ਕੀ ਕੀ ਮੰਗ ਕਰੋਗੇ ਕੀ ਮੰਗ ਕਰਦੇ ਹਾਂ ਦਵਾਈ দাও ਅਰੀਨਾ ਮੇਰਾ ਨਾਂ ਜੇ ਹਾਂਜੀ ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ ਉਹਦਾ ਮਾਪਿਓ ਨਹੀਂ ਹੈਗਾ ਤੇ ਟੀਵੀ ਦੀ ਦਵਾਈ ਚੱਲਦੀ ਪਈ ਉਹਦੀ ਅੱਛਾ ਜੀ ਤੇ ਕੱਲ ਵੀ ਮੈਂ ਆਈ ਸੀ ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ ਕਹਿੰਦੇ ਕੱਲ ਤੁਹਾਨੂੰ ਮਹੀਨੇ ਦੀ ਦਾ ਹਫ਼ਤੇ ਦੀ ਮਿਲ ਜੇਗੀ ਅੱਜ ਆਏ ਆ ਇੱਕ ਡਾਕਟਰ ਸਾਹਿਬ 7 ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ ਲਾਈਨ ਬਹੁਤ ਲੰਬੀ ਹੁੰਦੀ ਆ 10 ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦੇਣ ਦੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਬਾਹਰ ਰਾਜ ਮੈਡੀਕਲ ਸਟੋਰ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ ਪਤਾ ਤੁਹਾਨੂੰ ਮਿਲ ਜੇਗੀ ਉੱਤੇ ਨੰਬਰ ਵੀ ਤਾਂ ਵੀ ਇਸ ਨੰਬਰ ਤੇ ਦਵਾਈ ਜਾ ਕੇ ਲੈਣੀ ਹਾਂਜੀ ਨੰਬਰ ਦਿੱਤਾ ਨਹੀਂ ਨੰਬਰ ਨਹੀਂ ਦਿੱਤਾ ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਵੀ ਦਵਾਈ ਲੈ ਲੋ ਜਾ ਕੇ ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅੱਜ ਕੱਲ੍ਹ ਹਸਪਤਾਲਾਂ ਕਰੀਪਾ ਨੂੰ ਕੋਈ ਫ੍ਰੀ ਦਵਾਈ ਨਹੀਂ ਆਹ ਫ੍ਰੀ ਦਵਾਈ ਚੱਲਦੀ ਪਰ ਉਹ ਕਹਿੰਦੇ ਇਸਟਮ ਦਵਾਈ ਖਤਮ ਹੋਈ ਪਈ ਹੈ ਤੇ ਲੱਗਦਾ ਨਹੀਂ ਕਿ ਕਿਸੇ ਹੋਰ ਨੂੰ ਦਵਾਈ ਜਾਣ ਪਛਾਣ ਦਵਾਈ ਦਿੱਤੀ ਜਾ ਰਹੀ ਹੈ ਹਾਂਜੀ ਉਹ ਵਾਗਵਾ ਨੂੰ ਦੇ ਹੀ ਜਾਂਦੇ ਆ ਜਾਂ ਫਿਰ ਜਿਆਦਾ ਕੋਈ ਬੋਲਦਾ ਤਾਂ ਉਹਨੂੰ ਦੇ ਹੀ ਜਾਂਦੇ ਆ ਮੇਰੇ ਸਾਹਮਣੇ ਦਵਾਈ ਦੇ ਦਿੱਤੀ ਆ ਪਰ ਮੈਂ ਕਿਹਾ ਵਿਚਾਰੀ ਕੁੜੀ ਹੈਨੀ ਕੋਦੇ ਅੱਗੇ ਪਿੱਛੇ ਨੂੰ ਥੋੜੀ ਜੀ ਦਵਾਈ ਦੇ ਦਿਓ ਕਹਿੰਦੇ ਤੁਸੀਂ ਬਾਹਰੋਂ ਲੈ ਲਓ ਦਵਾਈ ਨਹੀਂ ਹੈਗੀ ਜਿੱਥੇ ਮਰਜ਼ੀ ਕੋਈ ਹੋਰ ਵੀ ਲੋ ਹੋਰ ਵੀ ਲੋਕ ਪਰੇਸ਼ਾਨ ਹੋ ਕੇ ਚਲੇਗੇ ਹਾਂਜੀ ਕਿੰਨੇ ਲੋਕ ਸੀ ਜਿਹੜੇ ਪਰੇਸ਼ਾਨ ਹੋ ਕੇ ਕਲਪਕੇ ਚਲੇ ਗਏ ਅੱਛਾ ਜੀ ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੋ ਹੀ ਕਿ ਦਵਾਈ ਜਲਦੀ ਤੋਂ ਜਲਦੀ ਆਈ ਜਾਵੇ ਕਿਉਂਕਿ ਟੀਵੀ ਦੀ ਦਵਾਈ ਬਾਹਰ ਬਹੁਤ ਮਹਿੰਗੀ ਦੇਣ ਦੇ ਆ ਤਕਰੀਬ ਗਰੀਬ ਆਦਮੀ ਨਹੀਂ ਲੈ ਸਕਦਾ ਇਹ ਕਿਹੜੇ ਡਾਕਟਰ ਨੇ ਕਹੀ ਬਾਹਰੋਂ ਜਾ ਕੇ ਦਵਾਈ ਇਹ ਇੱਥੇ ਦਵਾਈ ਸਪਲਾਈ ਕਰਦੇ ਆ ਜਿਹੜੇ ਸੁਨੀਲ ਕੁਮਾਰ ਉਹਨਾਂ ਨੇ ਕਿਹਾ ਬਾਹਰੋਂ ਹਾਂਜੀ ਜਿਹੜੇ ਕੋ ਚੈੱਕ ਅਪ ਚੱਲਦਾ ਉਹਨਾਂ ਨੇ ਤਾਂ ਨਹੀਂ ਕਿਹਾ ਨਹੀਂ ਉਹਨਾਂ ਨੇ ਨਹੀਂ ਕਿਹਾ ਠੀਕ ਹੈ ਜਿਹੜੇ ਦਵਾਈ ਵੰਡਦੇ ਉਹਨਾਂ ਨੇ ਕਿਹਾ ਸੁਨੀਲ ਕੁਮਾਰ ਲੱਗਦਾ ਕਿ ਮਿਲ ਹੀ ਭੁਗਤ ਹੈਗੀ ਇਹਨਾਂ ਦੀ ਗੱਲ ਮਿਲੀ ਭਗਤੀ ਆ ਭਾਜੀ ਸਾਰਿਆਂ ਨੂੰ ਦੇ ਹੀ ਜਾਂਦੇ ਆ ਤੇ ਬਸ ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਚੁੱਪ ਕਰਕੇ ਮੈਡੀਕਲ ਸਟੋਰਾਂ ਦੇ ਦੇ ਹੀ ਜਾਂਦੇ ਤੇ ਗਰੀਬ ਆਦਮੀ ਇਸ ਕਰਕੇ ਚੱਲ ਜਾਂਦਾ ਮੈਡੀਕਲ ਸਟੋਰ ਤੇ ਕਿ ਉਹਨਾਂ ਦਾ ਕੋਰਸ ਨਾ ਟੁੱਟੇ ਫੇਰ ਦੁਬਾਰਾ ਸਟਾਰਟ ਕਰਨਾ ਪਏਗਾ ਕੀ ਮੰਗ ਕਰਦਾ ਬਸ ਦਵਾਈ ਭਾਜੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਦਵਾਈ ਬਾਹਰੋਂ ਬਹੁਤ ਮੈਡੀਕਲ ਸਟੋਰ ਵਾਲੇ ਮਹਿੰਗੀ ਦੇਣਦੇ ਆ ਠੀਕ ਹੈ ਤੇ ਟੀਵੀ ਦੀ ਦਵਾਈ ਫ੍ਰੀ ਹੈ ਹਾਂ ਸਰ ਆਪਣਾ ਇੱਕ ਬਾਹਰ ਲੋਕ ਕਾਫੀ ਖੱਜਲ ਖਵਾਰ ਹੋ ਰਹੇ ਨੇ ਕਿਹਾ ਜਾ ਰਿਹਾ ਹੈ ਕਿ ਦਵਾਈਆਂ ਬਾਹਰੋਂ ਲੈ ਲਓ ਜਾ ਕੇ ਕਿਸੇ ਮੈਡੀਕਲ ਸਟੋਰ ਤੋਂ ਅੰਦਰ ਕੋਈ ਦਵਾਈ ਨਹੀਂ ਨਹੀਂ ਟੀਬੀ ਦੀ ਦਵਾਈ ਜਿਹੜੀ ਹੈ ਸ਼ਾਰਟੇਜ ਸੀਗੀ ਉਹ ਅਸੀਂ ਖਰੀਦ ਲਈ ਹੈ 10 ਦਵਾਈ ਆ ਗਈ ਹੈ ਠੀਕ ਹੈ ਦਵਾਈ ਹੁਣ ਮਿਲਨੀ ਸ਼ੁਰੂ ਹੋ ਜੇਗੀ ਸਾਰਿਆਂ ਨੂੰ ਪਰ ਜਿਹੜਾ ਤੁਹਾਡਾ ਸਾਡਾ ਮੈਡੀਕਲ ਤੇ ਸਟੋਰ ਤੇ ਬੈਠਾ ਹੋਇਆ ਉਹ ਕਹਿੰਦਾ ਬਾਹਰੋਂ ਜਾ ਕੇ ਫਰਾਨੇ ਮੈਡੀਕਲ ਸਟੋਰ ਤੋਂ ਲੈ ਲਓ ਦਵਾਈ ਨਹੀਂ ਔਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਣ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ ਜਿਹੜੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ ਨਹੀਂ ਐਤਾ ਕੋਈ ਨਹੀਂ ਹੈ ਅਸੀਂ ਕਿਸੇ ਨਾਲ ਕਦੇ ਵੀ ਭੇਤਬਾਉ ਨਹੀਂ ਕਰਦੇ ਠੀਕ ਹੈ ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ ਇਹ ਹੁਣ ਮੈਂ ਕਨਫਰਮ ਕੀਤਾ ਹੈ ਠੀਕ ਹੈ ਔਰ ਦਵਾਈ ਮਿਲਣੀ ਸ਼ੁਰੂ ਹੋ ਜੇਗੀ ਹੁਣ ਤੋਂ ਗਰੀਬ ਲੋਕ ਬਾਹਰ ਰੋ ਰੋ ਕੇ ਦਵਾਈ ਦਾਨੇ ਦੀ ਕੋਈ ਕੋਈ ਦਵਾਈ ਨਹੀਂ ਪਾਰਿਆ ਜੀ ਤੇ ਕੋਈ ਏਦਾਂ ਨਹੀਂ ਹੈ ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ ਜਿਹੜੇ ਵੀ ਹੈ ਅਸੀਂ ਪਰਚੇਜ਼ ਕਰ ਲਈ ਅਸੀਂ 2.5 ਲੱਖ ਦੀ ਮੈਡੀਸਿਨ ਲਈ ਹੈ ਇਸ ਪਰ ਠੀਕ ਹੈ ਉਹ ਆ ਗਈ ਹੈ ਮੈਡੀਸਿਨ ਠੀਕ ਹੈ ਅੱਜ ਮੈਡੀਸਿਨ ਆ ਗਈ ਹੈ ਸਾਡੇ ਕੋਲ ਹੁਣੇ ਆ ਰਿਹਾ ਮੇਰੇ ਕੋਲ ਹੁਣੇ ਫੋਨ ਆਇਆ ਤੇ ਅਸੀਂ ਸਾਰਿਆਂ ਨੂੰ ਮੈਡੀਸਿਨ ਦੇ ਦੇਣੇ ਕੋਈ ਸਟੇਟ ਤੋਂ ਵੀ ਆ ਰਹੀ ਹੈ ਜਿਹਦੇ ਬਾਲ ਪਰਚੇ ਗੱਟਦੇ ਉਹ ਕੋ ਮਨਾ ਕਰੀ ਜਾਂਦੇ ਦਵਾਈ ਵੀ ਹੈ ਨਹੀਂ ਦਵਾਈ ਕਹਿੰਦੇ ਬਾਈ ਫਿਲਹਾਲ ਮਤਲਬ ਨਹੀਂ ਹੈ ਪਰ ਆ ਗਈ ਹੈ ਮਤਲਬ ਦਵਾਈ ਠੀਕ ਹੈ ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ ਮੈਂ ਹੁਣੇ ਤੁਹਾਨੂੰ ਦੱਸਦਾ ਉਹ ਲੁਪਿੰਗਨ ਵਾਲੇ ਨਾਲ ਗੱ ਉਹਨੇ ਕਿਹਾ ਵੀ ਕਨਫਰਮ ਕਰਤਾ ਹੈ ਜਿਹੜੇ ਲੋਕਾਂ ਦਾ ਟਾਈਮ ਦਿੱਤਾ ਗਿਆ ਸੀ ਅੱਜ ਦਾ ਲੋਕੀ ਇਥੇ ਖੰਜਲ ਹੋ ਰਹੇ ਬਾਹਰ ਅੱਧੇ ਕਿੰਨੇ ਲੋਕੀ ਤੋਂ ਚਲ ਗਏ ਆ ਤੇ ਕਹਿੰਦੇ ਲੋਕਾਂ ਦੇ ਬਾਅਦ ਦੇਖੋ ਕੋਈ ਨਿਕਲਤਾ ਉਹਨਾਂ ਨੂੰ ਤਾਂ ਸਾਰਨ ਦਵਾਈ ਮਿਲਣੀ ਸ਼ੁਰੂ ਹੋ ਜਾਗੀ ਜੀ ਕੋਈ ਪਰਬੰਧ ਜਿਹੜਾ ਟਾਈਮ ਆ ਗਿਆ ਤੇ ਅਸੀਂ ਇਸੇ ਕੀਤਾ ਕਹਿੰਦੇ ਬਾਬਾ ਜੋ ਕਰਨਾ ਨਹੀਂ ਨਹੀਂ ਕੋਈ ਨਹੀਂ ਉਹ ਅਸੀਂ ਮੈਂ ਦੇਖੂਗਾ ਕੋਈ ਨਹੀਂ ਸਾਨੂੰ ਖੁਦ ਗਿਆ ਜੀ ਕਰਦੇ ਨੇ ਅੱਛਾ ਕੋਈ ਨਹੀਂ ਮੈਂ ਉਹ ਚੀਜ਼ ਨੂੰ ਉੱਚਾ ਬੜੀ ਸੀਰੀਅਸਲੀ ਲਵਾਂਗੇ ਕੋਈ ਵੀ ਸਾਡਾ ਕੋਈ ਮੁਲਾਜ਼ਮ ਕੋਈ ਗਲਤ ਬਿਹੇਵ ਕਰਦਾ ਹੈ ਅਸੀਂ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਆ ਠੀਕ ਹੈ ਕੋਈ ਇਦਾਂ ਦਾ ਨਹੀਂ ਹੋਏਗਾ ਅਸੀਂ ਇੰਨੇ ਸਾਲ ਠੀਕ ਹੈ ਸਾਰਿਆਂ ਨੂੰ ਵਧੀਆ ਮਤਲਬ ਆਪਸਾ ਚੱਲ ਰਿਹਾ ਤੇ ਕੋਈ ਵੀ ਏਦਾਂ ਦੀ ਗੱਲ ਡਿਸਪਲਿਨ ਵਾਲੀ ਗੱਲ ਹੈ ਉਸ ਹੀ ਦੇਖਾਂਗੇ ਕੋਈ ਪਤਾ ਕਰਾ ਕੇ ਬਾਲ ਮੈਡੀਕਲ ਸਟੋਰ ਨਾਲ ਇਹਨਾਂ ਦੀ ਮਿਲੀ ਭੁਗਤਣਾ ਸਾਰਾ ਕੰਮ ਹੋ ਰਿਹਾ ਹੈ ਰਾਜ ਮੈਡੀਕਲ ਸਟੋਰ ਨਾਲ ਸਾਰਿਆਂ ਨੂੰ ਉੱਥੇ ਭੇਜਦੇ ਨੇ ਦਵਾਈਆਂ ਲੈਣ ਵਾਸਤੇ ਨਹੀਂ ਉਹ ਦੇਖੋ ਉਸ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਦ ਭੇਜਦਾ ਹੈ ਨਾ ਹੀ ਅਸੀਂ ਭੇਜਦੇ ਹਾਂ ਕਿਉਂਕਿ ਟੀਵੀ ਹਸਪਤਾਲ ਵੀ ਇੱਥੇ ਹੈ ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ ਠੀਕ ਹੈ ਨਾ ਤੇ ਸਾਡਾ ਕਦੇ ਵੀ ਕੋਈ ਅਸੀਂ ਨਹੀਂ ਕਰਦੇ ਅਸੀਂ ਤਾਂ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ ਇਹਨੇ ਸਾਲਾਂ ਤੋਂ ਚੱਲ ਰਿਹਾ ਬਹੁਤ ਵਧੀਆ ਠੀਕ ਹੈ ਅੱਜ ਦਵਾਈ ਆ ਗਈ ਹੈ ਅੱਜ ਦਵਾਈ ਸਾਰਿਆਂ ਨੂੰ ਅਸੀਂ ਦੇ ਦਾਂਗੇ ਠੀਕ ਹੈ ਹੋਰ ਡੀਪਰ ਵੱਲੋਂ ਬਾਕਾਇਦਾ ਫੋਨ ਨੰਬਰ ਦਿੱਤਾ ਜਾਂਦਾ ਵੀ ਇਸ ਫੋਨ ਨੰਬਰ ਤੇ ਜੀ ਅਗਲੇ ਹਫਤੇ ਵੀ ਫੋਨ ਕਰਕੇ ਦਵਾਈ ਦੇ ਦੇਣਾ ਕੋਈ ਅਲੀਗੇਸ਼ਨ ਹੈ ਦੇਖੋ ਇਦਾਂ ਨਹੀਂ ਅਸੀਂ ਕਦੇ ਵੀ ਕੋਈ ਨਹੀਂ ਦਿੰਦਾ ਨੰਬਰ ਦਿੰਦਾ ਸਾਰਿਆਂ ਨੂੰ ਮੈਂ ਸਾਡੇ ਕੋਲ ਅਪਰੂਵ ਹੈ ਵੀ ਪ੍ਰੂਫ ਹੈ ਜੀ ਇਹ ਪ੍ਰੂਫ ਹੈ ਨਹੀਂ ਉਹ ਫਿਰ ਮੈਂ ਦੇਖ ਲੈਣਾ ਕੋਈ ਨਹੀਂ ਕੀ ਐਕਸ਼ਨ ਲਿਆ ਜਾਏਗਾ ਠੀਕ ਹੈ ਜੋ ਵੀ ਅਗਰ ਹੋਏਗਾ ਜੋ ਵੀ ਪ੍ਰੋਪਰ ਐਕਸ਼ਨ ਹੈ ਅਸੀਂ ਲਵਾਂਗੇ ਕੋਈ ਪ੍ਰੋਬਲਮ ਨਹੀਂ ਜੇ ਜਿਹੜੇ ਜੇ ਆਂਦੀ ਹੈ ਤਾਂ ਸਾਨੂੰ ਠੀਕ ਬਾਅਦ ਬਾਅਦ ਅਗੇ ਦੇਖੋਗੇ ਵੀ ਬਾਅਦ ਲੋਕੀ ਖਜਲ ਹੋਰੇ ਮਾਲ ਕੋਈ ਨਹੀਂ ਜੀ ਹੁਣ ਮੈਡੀਸਿਨ ਆ ਰਹੀ ਹੈ ਅਸੀਂ ਉਹਨਾਂ ਨੂੰ ਲੋਕਾਂ ਨੂੰ ਰੋਕ ਦਿੰਨੇ ਆ ਠੀਕ ਹੈ ਤਾਂ ਜਿਹੜੇ ਲੋਕਾਂ ਅੱਜ ਟਾਈਮ ਤੇ ਆਉਂਦੇ ਉਹ ਮੈਡੀਸਿਨ ਕਿੱਥੋਂ ਲੈਣਗੇ ਇਹ ਟਰਾਂਸਪੋਰਟ ਵਾਲੇ ਹੀ ਤਾਂ ਇਹ ਫੋਨ ਆ ਰਿਹਾ ਠੀਕ ਹੈ ਜਿਨ੍ਹਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ ਅੱਜ ਦੀ ਰੋਕ ਦਿੰਨੇ ਉਹਨਾਂ ਨੂੰ ਅਜੇ ਮੈਡੀਸਿਨ ਆਨ ਨਹੀਂ ਖਾਣੇ ਦੇ ਦੇਣੇ ਮੈਡੀਸਿਨ ਉਹ ਤਾਂ ਗਰੀਬ ਪਰਿਵਾਰਾਂ ਵਿਚਾਰੇ ਕਰਾ ਰਹੇ ਸਾਰੇ ਗਰੀਬ ਪਰਿਵਾਰਾਂ ਦੇ ਦੇਖੋ ਧੀਵੀ ਦਵਾਈ ਗਰੀਬ ਪਰਿਵਾਰਾਂ ਚ ਹੀ ਹੁੰਦੀ ਹੈ ਮੈਂ ਹੁਣੇ ਆ ਰਿਹਾ ਲਈ ਉਹ ਕਹਿੰਦੀ ਪਹਿਲਾਂ ਹੀ ਮੈਂ ਦਵਾਈ ਲੈਣ ਆਈ ਆ ਤੇ ਮੈਨੂੰ ਬਾਹਰੋਂ ਹੀ ਦਵਾਈ ਲੈਣੀ ਪੈਂਦੀ ਇੱਥੇ ਮੈਨੂੰ ਕਦੇ ਵੀ ਠੀਕ ਹੈ ਨਾ ਟੀਵੀ ਹਸਪਤਾਲ ਦੇ ਡਾਕਟਰਸ ਅਲੱਗ ਹੁੰਦੇ ਆ ਅਸੀਂ ਡੀ ਐਚ ਐਸ ਤੋਂ ਆ ਡਾਕਟਰ ਹੈਲਥ ਸਰਵਿਸਸ ਤੋਂ ਸਾਡੇ ਕੋਲ ਤਾਂ ਕਲੀਅਰ ਇਨਸਟਰਕਸ਼ਨਸ ਹੈ ਕੋਈ ਦਵਾਈ ਬਾਹਰ ਨਹੀਂ ਹੁੰਦੀ ਸਭ ਦ ਸਾਰੀ ਦਵਾਈ ਟੀਵੀ ਦਵਾਈ ਸਾਰੀ ਹਮੇਸ਼ਾ ਅੰਦਰੋਂ ਮਿਲਦੀ ਕਦੇ ਵੀ ਨਹੀਂ ਹੁੰਦਾ ਸਟੋਰ ਕੀਪਰ ਦੀ ਟਾਈਮਿੰਗ ਕੀ ਹੈ ਸਟੋਰ ਕੀਪਰ ਦੇ ਸਰੰਦੇ ਆਸ ਤੋਂ ਦੋਗਾ ਟਾਈਮ 10 ਵਜੇ ਹੁੰਦਾ ਹੈ 10 ਵਜੇ ਆਏ ਸੀ ਦੇਖ ਤਹਾਂ ਜੀ ਚੈੱਕ ਕਰੋ ਬਾਹਰ ਜਾ ਕੇ ਤੇ ਕੈਮਰੇ ਲੱਗੇ ਕੈਮਰੇ ਚੈੱਕ ਕਰੋ 10 ਵਜੇ ਤੇ ਆਇਆ ਦਾ ਉਦ ਲੋਕੜਾ ਮਿਸਬੇਵ ਕਰਨ ਦੇ ਆ ਗਿਆ ਨਹੀਂ ਨਹੀਂ ਦੇਖੋ ਮੈਂ ਉਹਨੂੰ ਬੁਲਾ ਕੇ ਦੇਖ ਲੈਣਾ ਜੀ ਇਦਾਂ ਤੇ ਕੋਈ ਵੀ ਅਲੀਗੇਸ਼ਨ ਹੁੰਦੀ ਹੈ ਕੋਈ ਗੱਲ ਕੀਤੀ ਹੈ ਨਾ ਸਾਡਾ ਬੜਾ ਮਿਸਬੇਵ ਨਾ اچھا ਕੋਈ ਨਹੀਂ ਮੈਂ ਬੁਲਾ ਲ ਲੈਣਾ ਕੋਈ ਨਹੀਂ ਮੈਂ ਦੇਖ ਲੈਣਾ ਠੀਕ ਹੈ ਠੀਕ ਹੈ ਮੈਂ ਐਕਸ਼ਨ ਲਵਾਂਗਾ